ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਧਾ। ਬੋਲੋ ਭਾਈ, ਨਾ ਹਉ ਜਤੀ ਪੜਿਆ ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ। ਉੱਚੀ ਬੋਲੋ ਭਾਈ, ਸਾਰੀ ਸੰਗਤ ਇਕਾਗਰਤਾ ਬਖਸ਼ ਕੇ। ਇਹ ਮੈਂ ਤਾਂ ਕਹਿ ਰਿਹਾ ਕਿ ਇੱਕ ਵਾਰ ਤੁਸੀਂ ਟਿਕਾਓ ਵਿੱਚ ਆ ਜਾਓਗੇ, ਫਿਰ ਆਪਾਂ ਬੜੇ ਇਕਾਂਤ ਇਕਾਗਰਤਾ ਨਾਲ ਕਥਾ ਵਿਚਾਰਨੀ। ਪੜੋ ਸਾਰੇ। ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸ਼ਰਨਾ ਜਿਨ ਤੂੰ ਪ੍ਰਣਵਤ ਨਾਨਕ ਤਿਨ ਕੀ ਜਿਨ ਤੂੰ ਨਾਹੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਸੇ ਫਿਰ ਗਰਭਾਸ ਨਾ। ਗੁਰੂ ਨਾਨਕ ਜਿਨ ਸੁਨਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਖਤ ਚਵਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਚਰਨ ਸ਼ਰਨ ਵਿੱਚ ਬੈਠ ਕੇ ਆਪ ਜੀ ਮਹਾਨ ਆਤਮਾ ਮਹਾਂਪੁਰਖ ਬਾਬਾ ਰਾਜਾ ਰਾਮ ਜੀ ਉਹਨਾਂ ਦੇ ਤਪ ਅਸਥਾਨ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਬਹਿ ਕੇ ਸਵੇਰ ਤੋਂ ਲੈ ਕੇ ਅੰਮ੍ਰਿਤ ਬਾਣੀ ਦੀਆਂ ਵਿਚਾਰਾਂ ਸਰਵਨ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਕਰ ਰਹੇ। ਅੱਜ ਇੱਕ ਤੇ ਸਾਉਣ ਦਾ ਮਹੀਨਾ ਆਰੰਭ ਹੋਇਆ ਹੈ। ਅੰਮ੍ਰਿਤ ਬਾਣੀ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਇੱਕ ਸਿੰਘ ਸਾਹਿਬਾਂ ਹੁਣਾਂ ਜ਼ਿਕਰ ਕੀਤਾ ਕਿ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਅੱਜ ਸ਼ਹੀਦੀ ਪੁਰਬ ਹੈ। ਆਓ ਇੱਕ ਵਾਰੀ ਤੁਸੀਂ ਬਹੁਤ ਇਕਾਗਰਤਾ ਬਖਸ਼ਦਿਆਂ ਸਾਰੇ ਆਪਣੀ ਰਸਨਾ ਪਵਿੱਤਰ ਕਰੋ। ਰਹਿਤਨਾਮਿਆਂ ਦੇ ਬੋਲ ਨੇ, ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਸਾਰੇ ਇਕਾਗਰਤਾ ਬਖਸ਼ਦਿਆਂ ਇੱਕੋ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਬਾਰਾਂ ਮਾਹ ਦੋ ਨੇ। ਇੱਕ ਬਾਰਾਂ ਮਾਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਚਾਰਨ ਕੀਤੀ ਹੈ, ਜਿਹੜੀ ਤੁਖਾਰੀ ਰਾਗ ਅੰਦਰ ਹੈ।
ਇੱਕ ਦੂਜੀ ਬਾਰਾਂ ਮਾਹ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਉਚਾਰਨ ਕੀਤੀ ਹੈ, ਜਿਹੜੀ ਮਾਝ ਰਾਗ ਵਿੱਚ ਇੱਕ ਸੌ ਤੇਤੀ ਅੰਗ ਤੇ ਸੁਸ਼ੋਭਿਤ ਹੈ। ਇੱਕ ਗੱਲ ਯਾਦ ਰੱਖਿਓ, ਵਿਦਵਾਨ ਪੁਰਖਾਂ ਦਾ ਮੰਨਣਾ ਹੈ, ਗੁਰੂ ਸਾਹਿਬਾਨ ਚਾਰ ਵੇਲੇ ਬਾਣੀ ਉਚਾਰਦੇ ਸਨ। ਚਾਰ ਵੇਲੇ ਹਜ਼ੂਰ ਨੇ ਬਾਣੀ ਉਚਾਰਨੀ। ਸਭ ਤੋਂ ਪਹਿਲਾਂ ਬਾਣੀ ਉਚਾਰਨੀ ਜਦੋਂ ਕਿਤੇ ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਨੀ, ਇੱਕ ਬਚਨ ਆਖਣਾ, ਮਰਦਾਨਿਆਂ ਰਬਾਬ ਵਜਾ, ਕਾਈ ਸਿਫਤ ਕਰੀਏ ਕਰਤਾਰ ਦੀ। ਰੱਬੀ ਉਸਤਤ ਵਿੱਚ ਗੁਰੂ ਸਤਿਗੁਰੂ ਸਾਹਿਬਾਨਾਂ ਨੇ ਅੰਮ੍ਰਿਤ ਬਾਣੀ ਉਚਾਰਨੀ। ਦੂਜੀ ਗੱਲ, ਜਦੋਂ ਕੋਈ ਬੰਦਾ ਆਪਣਾ ਸਵਾਲ ਲੈ ਕੇ ਆਉਂਦਾ ਸੀ ਜਾਂ ਕੋਈ ਮਨ ਦਾ ਸ਼ੰਕਾ ਲੈ ਕੇ ਆਉਂਦਾ ਸੀ, ਤੇ ਉਸ ਸਵਾਲ ਦਾ ਜਵਾਬ ਦਿੰਦਿਆਂ ਜਾਂ ਉਹਦਾ ਸ਼ੰਕਾ ਨਿਵਰਤ ਕਰਦਿਆਂ, ਉਹਦਾ ਸ਼ੰਕਾ ਦੂਰ ਕਰਦਿਆਂ ਸਤਿਗੁਰੂ ਨੇ ਕਿਰਪਾ ਕਰਨੀ, ਅੰਮ੍ਰਿਤ ਬਾਣੀ ਦੇ ਸ਼ਬਦ ਉਚਾਰਨੇ। ਤੀਜੀ ਵਾਰ ਸਤਿਗੁਰੂ ਨੇ ਬਾਣੀ ਉਚਾਰਨੀ ਜਦੋਂ ਕੋਈ ਵਿਚਾਰ ਚਰਚਾ ਕਰਨ ਆਉਂਦਾ ਸੀ ਸਤਿਗੁਰੂ ਨਾਲ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਸਿੱਧ ਗੋਸ਼ਟ ਦੀ ਬਾਣੀ ਪੜ੍ਹੋ, ਬੇਅੰਤ ਵਿਚਾਰ ਚਰਚਾ ਜੋਗੀਆਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਕੀਤੀ। ਵਿਚਾਰ ਚਰਚਾ ਕਰਦਿਆਂ ਅੰਮ੍ਰਿਤ ਗੁਰਬਾਣੀ ਸਤਿਗੁਰੂ ਨੇ ਉਚਾਰਨ ਕਰਨੀ। ਚੌਥੀ ਵਾਰ ਜਦੋਂ ਕੋਈ ਦੁਖੀਏ ਨੂੰ ਵੇਖਦੇ ਸਨ, ਜਦੋਂ ਕੋਈ ਦੀਨ ਨੂੰ ਵੇਖਣਾ, ਕਿਸੇ ਦੁੱਖ ਦੇ ਸਤਾਏ ਹੋਏ ਪੁਰਖ ਨੂੰ ਵੇਖਣਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਹਿਰਦਾ ਦਇਆ ਦੇ ਘਰ ਵਿੱਚ ਆਉਣਾ ਤੇ ਹਜ਼ੂਰ ਨੇ ਕਿਰਪਾ ਕਰਕੇ ਅੰਮ੍ਰਿਤ ਬਾਣੀ ਉਚਾਰ ਕੇ ਉਸ ਦੁਖੀਏ ਦਾ ਦੁੱਖ ਦੂਰ ਕਰਦੇ ਸਨ। ਜਿਵੇਂ ਤੁਸੀਂ ਇਤਿਹਾਸ ਵਿੱਚੋਂ ਪੜ੍ਹਦੇ ਸੁਣਦੇ ਹੋਵੋਗੇ, ਦੀਪਾਲਪੁਰ ਦੀ ਧਰਤੀ ਤੇ ਨੁਰੰਗੇ ਕੋਹੜੀ ਦਾ ਭਲਾ ਕਰਦਿਆਂ ਅੰਮ੍ਰਿਤ ਬਚਨ ਉਚਾਰਿਆ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ। ਸਤਿਗੁਰੂ ਇਹ ਚਾਰ ਵੇਲੇ ਬਾਣੀ ਉਚਾਰਦੇ ਸਨ। ਹੁਣ ਜਿਹੜੀ ਬਾਰਾਂ ਮਾਹ ਦੀ ਅੰਮ੍ਰਿਤ ਬਾਣੀ ਹੈ, ਇਹ ਵੀ ਸਤਿਗੁਰੂ ਕੋਲ ਆ ਕੇ ਸਿੱਖਾਂ ਨੇ ਇੱਕ ਬੇਨਤੀ ਆਖੀ, ਸਤਿਗੁਰੂ ਕਿਰਪਾ ਕਰੋ, ਜਿਹੜਾ ਬਖਤੀ ਬ੍ਰਾਹਮਣ ਹੈ ਨਾ, ਜਿਹੜਾ ਕਰਮ ਕਾਂਡੀ ਬ੍ਰਾਹਮਣ ਹੈ, ਉਹਨੇ ਬੜਾ ਭਰਮ ਜਾਲ ਪਾਇਆ ਹੋਇਆ ਹੈ। ਕਦੀ ਉਹ ਆਖਦਾ ਆਹ ਮਹੀਨਾ ਚੰਗਾ ਹੈ, ਆਹ ਮਹੀਨਾ ਮਾੜਾ ਹੈ, ਕਦੀ ਕਹਿੰਦਾ ਇਹ ਦਿਨ ਚੰਗਾ ਹੈ, ਇਹ ਦਿਨ ਮਾੜਾ ਹੈ। ਸਤਿਗੁਰੂ ਕਿਰਪਾ ਕਰਕੇ ਕੋਈ ਮਹੀਨਿਆਂ ਪ੍ਰਤੀ ਪਵਿੱਤਰ ਉਪਦੇਸ਼ ਬਖਸ਼ਿਸ਼ ਕਰੋ। ਇਹ ਜਿਹੜਾ ਕਰਮ ਕਾਂਡ ਹੈ ਨਾ, ਸਾਡੀ ਕੌਮ ਵਿੱਚੋਂ ਅੱਜ ਵੀ ਨਿਕਲਦਾ ਨਹੀਂ ਪਿਆ। ਹਾਲਾਂਕਿ ਤੁਸੀਂ ਜੇ ਇਤਿਹਾਸਕ ਪੰਨਿਆਂ ਵਿੱਚੋਂ ਪੜ੍ਹੋ, ਇੰਨਾ ਲੋਕ ਉਲਝੇ ਹੋਏ ਸਨ। ਜੇ ਇੱਕ ਇੱਕੋ ਹੀ ਪ੍ਰਮਾਣ ਦੇਣ ਲੱਗੇ, ਜ਼ਿਮੀਂਦਾਰ ਬੰਦਾ ਆਪਣੀ ਜ਼ਮੀਨ ਉਹਨੇ ਵਾਹੁਣ ਜਾਣਾ, ਆਪਣੀ ਪੈਲੀ ਨੂੰ ਵਾਹੁਣ ਜਾਣਾ, ਉਹ ਬ੍ਰਾਹਮਣ ਕੋਲ ਜਾ ਕੇ ਪੁੱਛਦਾ ਹੈ ਵੀ ਇਹ ਦੱਸਣਾ ਕਰ, ਧਰਤੀ ਸੁੱਤੀ ਹੈ ਜਾਂ ਜਾਗਦੀ? ਜੇ ਤੇ ਉਹਨੇ ਆਖਿਆ ਵੀ ਜਾਗਦੀ ਹੈ, ਫਿਰ ਤੇ ਉਹ ਭੇਟਾ ਦਕਸ਼ਨਾ ਦੇ ਕੇ ਬ੍ਰਾਹਮਣ ਨੂੰ ਤੇ ਜ਼ਮੀਨ ਵਾਹੁਣ ਜਾ ਸਕਦਾ ਹੈ। ਜੇ ਉਹਨੇ ਆਖਿਆ ਵੀ ਧਰਤੀ ਸੁੱਤੀ ਹੋਈ ਹੈ ਤੇ ਬ੍ਰਾਹਮਣ ਦੀ ਬ੍ਰਾਹਮਣ ਨੇ ਕਹਿ ਦਿੱਤਾ ਤੇ ਜ਼ਿਮੀਂਦਾਰ ਆਪਣਾ ਵਕਤ ਵੀ ਲੰਘਾ ਲੈਂਦਾ ਸੀ ਫਸਲ ਬੀਜਣ ਦਾ, ਉਹ ਜ਼ਮੀਨ ਵਾਹੁਣ ਨਹੀਂ ਜਾਂਦਾ ਸੀ। ਇਸੇ ਤਰ੍ਹਾਂ ਮਹੀਨਿਆਂ ਪ੍ਰਤੀ ਹਾਲ ਸੀ। ਮਹੀਨਿਆਂ ਦੇ ਪ੍ਰਤੀ ਕੋਈ ਬੰਦਾ ਆਪਣੇ ਮੁਖ ਵਿੱਚੋਂ ਬੋਲਦਾ ਨਹੀਂ ਸੀ ਵੀ ਅੱਜ ਆਹ ਮਹੀਨਾ ਆਰੰਭ ਹੋ ਗਿਆ। ਬ੍ਰਾਹਮਣ ਕਹਿੰਦਾ ਸੀ ਜੇ ਤੂੰ ਪਹਿਲਾਂ ਨਾ ਲਏਗਾ ਤੇ ਤੇਰੇ ਘਰ ਵਿੱਚ ਬੜੀ ਕਰੋਪੀ ਆ ਜਾਏਗੀ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਬਹੁਤੀ ਵਾਰੀ ਧਰਮ ਦੇ ਨਾਂ ਹੇਠ ਡਰ ਦੇ ਕੇ ਤੇ ਆਮ ਬੰਦੇ ਨੂੰ ਭਰਮਾਇਆ ਜਾਂਦਾ। ਇਹ ਅੱਜ ਵੀ ਚੱਲਦਾ ਹੈ ਕਿ ਧਰਮ ਦੇ ਨਾਂ ਹੇਠ ਡਰ ਪੈਦਾ ਕਰਕੇ, ਹਾਲਾਂਕਿ ਜਿਹੜਾ ਧਰਮ ਹੈ ਨਾ, ਉਹ ਤੇ ਨਿਰਭਉ ਜਪੈ ਸਗਲ ਭਉ ਮਿਟੈ ਦੀ ਬਿਰਤੀ ਹੈ ਵੀ ਨਿਰਭਉ ਜਪਣ ਵਾਲਾ ਆਪਣੇ ਅੰਦਰ ਦੇ ਭੈ ਮਿਟਾ ਲੈਂਦਾ। ਉਸ ਵੇਲੇ ਜਦੋਂ ਸਤਿਗੁਰੂ ਕੋਲ ਆ ਕੇ ਆਖਿਆ, ਸਤਿਗੁਰੂ ਲੋਕੀ ਤੇ ਆਪਣਾ ਨਾਮ ਹੀ ਨਹੀਂ ਲੈਂਦੇ ਮਹੀਨੇ ਦਾ, ਪਹਿਲਾਂ ਬ੍ਰਾਹਮਣ ਕੋਲ ਜਾ ਕੇ ਪੁੱਛਦੇ ਸਨ ਵੀ ਅੱਜ ਕਿਹੜਾ ਮਹੀਨਾ ਆਰੰਭ ਹੋਇਆ ਹੈ, ਬ੍ਰਾਹਮਣ ਨੂੰ ਦਕਸ਼ਨਾ ਦੇ, ਉਹ ਮਹੀਨੇ ਦਾ ਨਾਂ ਦੱਸੇਗਾ। ਸਤਿਗੁਰੂ ਦਇਆ ਦੇ ਘਰ ਵਿੱਚ ਆਏ, ਹਜੂਰ ਨੇ ਬਾਰਾਂ ਮਾਹ ਦੀ ਬਾਣੀ ਉਚਾਰਨ ਕੀਤੀ। ਤੁਸੀਂ ਸੁਚੇਤ ਹੋ ਕੇ ਬੈਠੇ ਹੋ, ਤੁਹਾਨੂੰ ਪਤਾ ਹੈ ਵੀ ਇਸ ਗੱਲ ਦਾ, ਜਿਹੜੀ ਬਾਣੀ ਮਾਝ ਰਾਗ ਅੰਦਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਉਚਾਰਨ ਕੀਤੀ, ਉਹ ਕਿੱਥੇ ਉਚਾਰੀ ਸੀ? ਮੈਂ ਸੰਗਤ ਨੂੰ ਬੇਨਤੀ ਕਹਿ ਕੇ ਪੁੱਛ ਰਿਹਾ, ਤੁਸੀਂ ਦਰਸ਼ਨ ਕੀਤੇ ਆ ਉਸ ਸਥਾਨ ਦੇ? ਸਿੰਘ ਸਾਹਿਬ ਜੀ ਕਹਿ ਰਹੇ ਨੇ ਵੀ ਪਤਾ ਨਹੀਂ ਹੋਣਾ। ਉਹਦਾ ਕਾਰਨ ਹੈ ਵੀ ਅਸੀਂ ਗਏ ਬਹੁਤ ਵਾਰੀ ਹੈ, ਅਸੀਂ ਗਏ ਬਹੁਤ ਵਾਰੀ ਹੈ, ਤੁਸੀਂ ਸਾਰੇ ਗਏ ਹੋਵੋਗੇ ਪਰ ਸਥਾਨ ਤੁਹਾਨੂੰ ਧਿਆਨ ਨਹੀਂ। ਹਰ ਮਹੀਨੇ ਅਸੀਂ ਸੰਗਰਾਂਦ ਦਾ ਇੱਕ ਦਿਹਾੜਾ ਇੱਕ ਨਵੇਂ ਮਹੀਨੇ ਵਜੋਂ ਬੜੀ ਭਾਵਨਾ ਨਾਲ ਮਨਾਉਣੇ ਹੈ। ਤੁਸੀਂ ਅੱਜ ਚੇਤਾ ਰੱਖਿਓ। ਉਹਦਾ ਕਾਰਨ ਹੈ ਵੀ ਅਸੀਂ ਗੁਰਦੁਆਰੇ ਜਾਂਦੇ ਹਾਂ, ਮੈਨੂੰ ਖਿਮਾ ਕਰਿਓ ਮੈਂ ਕੌੜਾ ਸੱਚ ਕਹਿਣ ਲੱਗਿਆ, ਇੱਕ ਮੌਜ ਮੇਲੇ ਦੀ ਤਰ੍ਹਾਂ ਗੁਰਦੁਆਰੇ ਗਏ, ਮੱਥਾ ਟੇਕਿਆ, ਗੁਰੂ ਕਾ ਲੰਗਰ ਛਕਿਆ, ਦੁਕਾਨਾਂ ਤੇ ਰੌਣਕ ਮੇਲਾ ਵੇਖਿਆ, ਕੀ ਸ਼ਬਦ ਪੜ੍ਹਿਆ ਜਾ ਰਿਹਾ ਹੈ, ਕਿਹੜੇ ਸ਼ਬਦ ਦਾ ਕੀਰਤਨ ਹੋ ਰਿਹਾ ਹੈ, ਕਿਹੜਾ ਅੱਜ ਹੁਕਮਨਾਮਾ ਆਇਆ ਹੈ, ਕਿਹੜੇ ਸ਼ਬਦ ਦੀ ਵਿਚਾਰ ਹੈ, ਉਹ ਸਾਡੀ ਸੁਰਤ ਵਿੱਚ ਨਹੀਂ ਹੈ। ਬੜੇ ਦੁਖਦਾਈ ਪੱਖ ਨੇ। ਸਿੱਖੀ ਦੇ ਦੁਸ਼ਮਣ ਨੂੰ ਇਸ ਗੱਲ ਦਾ ਪਤਾ ਸੀ ਮੈਂ ਇਹਨਾਂ ਨੂੰ ਮਾਰਨਾ ਕਿਵੇਂ ਹੈ, ਉਹਨੂੰ ਪਤਾ ਸੀ ਇਸ ਗੱਲ ਦਾ। ਇੱਕ ਬੇਨਤੀ ਕਹਿ ਕੇ ਮੈਂ ਇੱਥੇ ਫਿਰ ਆ ਜਾਣਾ।
ਕਿਸੇ ਵੇਲੇ ਸਾਡੀ ਕੌਮ ਨੂੰ ਸਮੁੱਚੀ ਹਿਸਟਰੀ ਪੜ੍ਹੋ, ਸਰੀਰਕ ਰੂਪ ਵਿੱਚ ਬਹੁਤ ਮਾਰਿਆ। ਜਦੋਂ ਜ਼ਕਰੀਏ ਖਾਨ ਦਾ ਵੇਲਾ ਹੈ, ਅਬਦੁਸ ਸਮੁੱਦ ਖਾਨ ਹੈ, ਲਖਪਤ ਰਾਏ ਜਸਪਤ ਰਾਏ ਹੈ, ਜਾਂ ਉਦੋਂ ਫਰੁੱਖਸੀਰ ਵਰਗੇ ਲੋਕ ਨੇ, ਸਾਡੀ ਕੌਮ ਨੂੰ ਸਰੀਰਕ ਰੂਪ ਵਿੱਚ ਕੱਲਾ ਜ਼ਕਰੀਆ ਖਾਨ ਬਾਰਾਂ ਢੰਗ ਵਰਤਦਾ ਸੀ ਸਿੱਖਾਂ ਨੂੰ ਸ਼ਹੀਦ ਕਰਨ ਦੇ, ਬਾਰਾਂ ਤੌਰ ਤਰੀਕੇ ਵਰਤਦਾ ਸੀ, ਸਰੀਰਕ ਰੂਪ ਵਿੱਚ ਬੜਾ ਮਾਰਿਆ। ਜ਼ਾਲਮ ਨੇ ਇੱਕ ਗੱਲ ਵੇਖੀ ਵੀ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਫਿਰ ਵੀ ਰਾਹ ਵਿੱਚ ਨਾਕਾ ਲਾ ਕੇ ਕਹਿ ਦਿੰਦੇ ਨੇ ਖਾਲਸੇ ਦਾ ਰਾਜ ਹੋ ਗਿਆ, ਇਹ ਸਰੀਰਕ ਰੂਪ ਵਿੱਚ ਮੁਕਾਇਆ ਮੁੱਕਣਗੇ ਨਹੀਂ। ਉਹਨਾਂ ਦੂਜਾ ਢੰਗ ਵਰਤਿਆ, ਉਹਨਾਂ ਦੂਜਾ ਢੰਗ ਵਰਤਿਆ ਵੀ ਗੁਰਦੁਆਰੇ ਢਾਹ ਦਿਓ, ਜਿੱਥੇ ਸਿੱਖ ਰਲ ਕੇ ਬਹਿੰਦੇ ਐ, ਧਰਮ ਦੀ ਵਿਚਾਰ ਕਰਦੇ ਐ, ਆਪਸੀ ਗਿਲੇ ਸ਼ਿਕਵੇ ਨਿਬੇੜ ਕੇ ਇੱਕ ਪਰਿਵਾਰ ਦੀ ਤਰ੍ਹਾਂ ਆਪਣੇ ਗੁਰੂ ਦੇ ਚਰਨਾਂ ਵਿੱਚ ਬਹਿੰਦੇ ਨੇ। ਸਿੱਖ ਕੌਮ ਨੇ ਫਿਰ ਬੜੀ ਸ਼ਰਧਾ ਨਾਲ ਕਿਰਤ ਕਮਾਈ ਵਿੱਚੋਂ ਗੁਰਧਾਮਾਂ ਦੀ ਉਸਾਰੀ ਫਿਰ ਕਰ ਲਈ। ਸਿੰਘ ਸਾਹਿਬ ਬੈਠੇ ਨੇ ਤੇ ਹੁਣ ਜਿਹੜਾ ਤੀਜਾ ਉਹ ਚਾਲ ਚੱਲ ਰਹੇ ਨੇ ਨਾ, ਉਹ ਪਤਾ ਕੀ ਕਰ ਰਹੇ ਨੇ? ਸੁਰਤ ਸਾਡੀ ਇੱਕ ਭਾਂਡਾ ਹੈ, ਆ ਜਿਹੜੀ ਸੁਰਤ ਹੈ, ਬੁੱਧ ਹੈ, ਮੱਤ ਹੈ। ਉਹ ਚਾਹੁੰਦੇ ਨੇ ਇੱਕ ਗੱਲ ਵੀ ਇਹਨਾਂ ਦੇ ਸੁਰਤ ਦੇ ਭਾਂਡੇ ਵਿੱਚੋਂ ਗੁਰਬਾਣੀ ਕੱਢ ਦਿਓ, ਸੁਰਤ ਦੇ ਭਾਂਡੇ ਵਿੱਚੋਂ ਇਤਿਹਾਸ ਭੁਲਾ ਦਿਓ, ਸੁਰਤ ਦੇ ਭਾਂਡੇ ਵਿੱਚੋਂ ਸ਼ਹੀਦਾਂ ਦੀਆਂ ਗਥਾਵਾਂ ਕੱਢ ਦਿਓ, ਗੁਰੂ ਦਾ ਨਿਤਨੇਮ ਸ਼ਬਦ ਬਾਣੀ ਕੱਢ ਕੇ ਇਤਿਹਾਸ ਭੁਲਾ ਕੇ ਮਾਰਨ ਦੀ ਲੋੜ ਨਹੀਂ ਰਹੇਗੀ, ਇਹ ਜਿਉਂਦੇ ਜਾਗਦੇ ਆਪ ਹੀ ਮਰ ਜਾਣਗੇ। ਇਹਦੇ ਵਿੱਚੋਂ ਬਾਣੀ ਨਾਮ ਕੱਢੋ ਸੁਰਤ ਭਾਂਡੇ ਵਿੱਚੋਂ, ਇਹਦੇ ਵਿੱਚ ਵਿਸ਼ੇ, ਨਸ਼ੇ, ਵਿਕਾਰ, ਮਾੜੇ ਕਰਮ, ਇਹੋ ਜਿਹਾ ਕੁਛ ਭਰ ਦਿਓ, ਮਾਰਨ ਦੀ ਕੀ ਲੋੜ ਹੈ, ਇਕੱਲੇ ਬੁੱਤ ਰਹਿ ਜਾਣਗੇ, ਆਪਣੇ ਆਪ ਹੀ ਮਰ ਜਾਣਗੇ। ਅੱਜ ਇਹ ਹਾਲਾਤ ਨੇ ਸਾਡੀ ਕੌਮ ਦੇ। ਬੁਰਾ ਨਾ ਮਨਾਇਓ, ਮੈਂ ਕੌੜਾ ਸੱਚ ਤੁਹਾਨੂੰ ਕਹਿਣ ਲੱਗਿਆ। ਆਪਣੇ ਪਰਿਵਾਰਾਂ ਵਿੱਚ ਪੁੱਛ ਕੇ ਵੇਖਿਓ, ਆਪਣੇ ਧੀਆਂ ਪੁੱਤਾਂ ਪਰਿਵਾਰਾਂ ਨੂੰ ਪੁੱਛਿਓ, ਕਿਸੇ ਨੂੰ ਪੁੱਛ ਕੇ ਵੇਖੋ ਵੀ ਦਸ ਗੁਰੂਆਂ ਦਾ ਨਾਂ ਸੁਣਾ ਦੇ, ਮੇਰੇ ਵਰਗਾ ਦਸ ਗੁਰੂ ਸਾਹਿਬਾਨਾਂ ਦਾ ਲੜੀਵਾਰ ਨਾਂ ਨਹੀਂ ਜਾਣਦਾ। ਹਾਲਾਤ ਨੇ ਅੱਜ ਤੱਕ ਸਾਡੀ ਕੌਮ ਅੰਦਰ। ਪਿੱਛੇ ਅੰਕੜੇ ਆਏ ਸਨ ਇੱਕ ਵਾਰੀ, ਉਹਨਾਂ ਅੰਕੜਿਆਂ ਦੇ ਅੰਦਰ ਜ਼ਿਕਰ ਕੀਤਾ ਸੀ ਵੀ ਬਾਰਾਂ ਲੱਖ ਦੇ ਕਰੀਬ ਸ਼ਹਾਦਤਾਂ ਹੋ ਚੁੱਕੀਆਂ। ਤੇ ਮੇਰੇ ਵਰਗੇ ਨੂੰ ਪੁੱਛੋ ਵੀ ਦਸ ਸ਼ਹੀਦਾਂ ਦੇ ਨਾਂ ਦੱਸ ਦੇ, ਸਾਨੂੰ ਦਸ ਸ਼ਹੀਦਾਂ ਦੇ ਨਾਂ ਪਤਾ ਨਹੀਂ ਹੁੰਦੇ। ਅਸੀਂ ਹੋਰ ਰੂਪ ਧਾਰਨ ਕੀਤਾ ਹੋਇਆ ਹੈ। ਅਸੀਂ ਸਮਝਦੇ ਹਾਂ ਵੀ ਇਵੇਂ ਇੱਕ ਮੇਲਾ ਜਿਹਾ ਬਣਾ ਕੇ ਤੇ ਗੁਰਦੁਆਰੇ ਗਏ, ਇੱਕ ਖਿੰਨ ਵਿੱਚ ਗਏ, ਖਿੰਨ ਵਿੱਚ ਵਾਪਸ ਆ ਗਏ, ਸ਼ਾਇਦ ਧਰਮ ਕਮਾ ਲਿਆ। ਨਹੀਂ, ਸਿੱਖ ਧਰਮ ਉਦੋਂ ਕਮਾਉਂਦਾ ਜਦੋਂ ਇਹਦੀ ਸੁਰਤ ਗੁਰੂ ਦੇ ਸ਼ਬਦ ਵਿੱਚ ਜੁੜਦੀ ਹੈ। ਫਿਰ ਧਿਆਨ ਦਿਓ, ਜਿਹੜੀ ਬੇਨਤੀ ਕਹਿ ਰਿਹਾ ਸਾਂ, ਬਾਰਾਂ ਮਾਹ ਦੀ ਬਾਣੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ, ਤੁਸੀਂ ਅੱਜ ਤੋਂ ਬਾਅਦ ਨਹੀਂ ਭੁੱਲਣਾ, ਜਿਹੜਾ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਗੁਰੂ ਕਾ ਲੰਗਰ ਹੈ, ਗੁਰੂ ਕੇ ਲੰਗਰ ਦੇ ਸਾਹਮਣੇ manjisahib ਦੀਵਾਨ ਹਾਲ ਹੈ। manjisahib ਦੀਵਾਨ ਹਾਲ ਦੇ ਅੰਦਰ ਜਾਣ ਤੋਂ ਪਹਿਲਾਂ ਸੱਜੇ ਹੱਥ ਇੱਕ ਥੜਾ ਤੇ ਪਾਲਕੀ ਸਾਹਿਬ ਬਣਿਆ ਹੋਇਆ ਹੈ। ਉਹ ਥੜੇ ਤੇ ਲਿਖਿਆ ਹੋਇਆ ਹੈ ਕਿ ਇੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰਕੇ ਇੱਥੇ ਅੰਮ੍ਰਿਤ ਗੁਰਬਾਣੀ ਉਚਾਰਨ ਕੀਤੀ ਬਾਰਾਂ ਮਾਹ ਦੀ। ਅੱਜ ਕੱਲ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਨੇ ਬੜਾ ਸੁਚੱਜਾ ਇੱਕ ਕਿਰਪਾ ਵਰਤਾਈ ਹੈ। ਉਹ ਇਹ ਹੈ ਕਿ ਉੱਥੇ ਗੁਰਦੁਆਰਾ ਸਾਹਿਬ ਦਾ ਇੱਕ ਰੂਪ ਬਣਾ ਕੇ ਸ੍ਰੀ ਅਖੰਡ ਪਾਠ ਸਾਹਿਬ ਅੰਮ੍ਰਿਤ ਬਾਣੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ। ਤੁਸੀਂ ਆ ਚੇਤਾ ਰੱਖਿਓ। ਹੁਣ ਬਾਰਾਂ ਮਾਹ ਦੀ ਬਾਣੀ ਇੱਕ ਸੌ ਤੇਤੀ ਅੰਗ ਤੇ ਹੈ ਤੇ ਹਰ ਮਹੀਨੇ ਦਾ ਉਪਦੇਸ਼ ਹੈ। ਇਹ ਗੱਲ ਹੋਰ ਵੀ ਧਿਆਨ ਵਿੱਚ ਰੱਖ ਲਿਓ, ਜੇ ਮਹੀਨਿਆਂ ਦੀ ਗੱਲ ਚੱਲੀ ਬਾਣੀ ਵਿੱਚ ਮਹੀਨਿਆਂ ਲਈ ਉਪਦੇਸ਼ ਹੈ, ਜੇ ਪਹਿਰਾਂ ਦੀ ਗੱਲ ਚੱਲੀ ਬਾਣੀ ਵਿੱਚ ਪਹਿਰਾਂ ਪ੍ਰਤੀ ਉਪਦੇਸ਼ ਹੈ, ਜੇ ਘੜੀਆਂ ਦੀ ਗੱਲ ਚੱਲੀ ਬਾਣੀ ਵਿੱਚ ਘੜੀਆਂ ਪ੍ਰਤੀ ਉਪਦੇਸ਼ ਹੈ, ਜੇ ਇੱਕ ਨਿਮਖ ਸਭ ਤੋਂ ਛੋਟਾ ਸਮਾਂ ਉਹਦੀ ਵੀ ਗੱਲ ਚੱਲੀ ਜਿਹਨੂੰ ਇੱਕ ਸਕਿੰਟ ਕਹਿ ਲਓ, ਹਜ਼ੂਰ ਨੇ ਬਾਣੀ ਵਿੱਚ ਦੱਸਿਆ ਹੋਇਆ ਵੀ ਸਿੱਕਾ ਤੂੰ ਇੱਕ ਘੜੀ, ਪਲ, ਪਹਿਰ ਤੂੰ ਕੀ ਕੁਛ ਕਰਨਾ, ਤੂੰ ਕੀ ਵੇਖਣਾ, ਕੀ ਸੁਣਨਾ, ਕੀ ਬੋਲਣਾ, ਕੀ ਕਰਨਾ, ਹਰ ਪੱਖ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਹੈ। ਸ਼ਬਦਾਂ ਵੱਲ ਧਿਆਨ ਦਿਓ ਬਾਣੀ ਦੇ। ਆਰੰਭ ਹੁੰਦੇ ਬਚਨ ਸਾਵਣ ਸਰਸੀ ਕਾਮਨੀ ਚਰਨ ਕਮਲ ਸਿਓ ਪਿਆਰ। ਪਿਛਲਾ ਮਹੀਨਾ ਹਾੜ ਦਾ ਹੈ। ਬਾਰਾਂ ਮਾਹ ਦੀ ਬਾਣੀ ਹਜ਼ੂਰ ਨੇ ਰੁੱਤਾਂ ਦੇ ਹਿਸਾਬ ਨਾਲ ਜਿਵੇਂ ਰੁੱਤ ਬਦਲਦੀ ਹੈ ਉਵੇਂ ਰੱਬੀ ਬਖਸ਼ਿਸ਼ ਵਰਤਾਈ ਹੈ। ਹਾੜ ਦੀ ਜਦੋਂ ਗੱਲ ਚੱਲਦੀ ਸੀ ਤੇ ਤਪਸ ਭਰਿਆ ਸੀ ਤੇ ਹਜ਼ੂਰ ਨੇ ਬਾਣੀ 'ਚ ਕਹਿ ਦਿੱਤਾ ਆਸਾੜ ਤਪੰਦਾ ਤਿਸ ਲੱਗਿਆ ਹਰ ਨਾ ਹੋਣਾ ਜਿੰਨਾ ਪਾਸ। ਹੁਣ ਜਦੋਂ ਸਾਉਣ ਦੀ ਗੱਲ ਆਈ ਤੇ ਮੀਂਹ ਵਰਦਾ ਹੈ ਤੇ ਜਿੰਨੀ ਵੀ ਧਰਤੀ ਹੈ, ਬਨਸਪਤੀ ਹੈ, ਉਹਦੇ ਤੇ ਖੇੜਾ ਆਉਂਦਾ ਹੈ, ਹਰਿਆਵਲਤਾ ਆਉਂਦੀ ਹੈ, ਪਸ਼ੂ ਪੰਛੀ ਨੇ ਜਿਹੜੇ ਉਹ ਵੀ ਮੀਂਹ ਦੇ ਕਾਰਨ ਤੇ ਗਰਮੀ ਤੋਂ ਰਾਹਤ ਮਹਿਸੂਸ ਕਰਕੇ ਆਨੰਦ ਮਾਣਦੇ ਨੇ। ਯਾਦ ਰੱਖਿਓ, ਸਤਿਗੁਰੂ ਨੇ ਵੀ ਇਹੀ ਬਚਨ ਆਖੇ, ਕਹਿਣ ਲੱਗੇ ਸਾਵਨ ਸਰਸੀ ਕਾਮਨੀ। ਕਾਮਨੀ ਦਾ ਅਰਥ ਹੈ ਜੀਵ ਇਸਤਰੀ। ਕਾਮਨੀ ਦਾ ਕੀ ਅਰਥ ਹੈ? ਉਹ ਬੋਲੋ ਭਲਿਓ, ਉੱਚੀ ਬੋਲੋ, ਕਾਮਨੀ ਦਾ ਕੀ ਅਰਥ ਹੈ? ਜੀਵ ਇਸਤਰੀ। ਭਾਵ ਆਪਾਂ ਨੂੰ ਆਖਿਆ, ਕਹਿਣ ਲੱਗੇ ਸਾਉਣ ਦੇ ਮਹੀਨੇ ਅੰਦਰ ਉਹਨਾਂ ਜੀਵ ਇਸਤਰੀਆਂ ਦੇ ਅੰਦਰ ਆਨੰਦ ਬਣ ਸਕਦਾ ਹੈ ਕਿੰਨਾਂ ਦੇ ਚਰਨ ਕਮਲ ਸਿਉ ਪਿਆਰ।
ਜਿਨ੍ਹਾਂ ਦਾ ਗੁਰੂ ਚਰਨਾਂ ਵਿੱਚ ਪਿਆਰ ਬਣ ਗਿਆ, ਜਿਹੜੇ ਗੁਰੂ ਚਰਨਾਂ ਵਿੱਚ ਜੁੜ ਗਏ। ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਉਹਨਾਂ ਦਾ ਮਨ ਤੇ ਤਨ ਗੁਰੂ ਚਰਨਾਂ ਵਿੱਚ ਜੁੜ ਜਾਂਦੇ, ਜਿਹੜੇ ਇੱਕ ਪਰਮਾਤਮਾ ਵਾਹਿਗੁਰੂ ਦੇ ਨਾਮ ਨੂੰ ਹੀ ਆਪਣਾ ਆਸਰਾ ਬਣਾ ਲੈਂਦੇ ਨੇ। ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੈ, ਪੰਜ ਛੇ ਉਦਾਹਰਨਾਂ ਭਾਈ ਗੁਰਦਾਸ ਸਾਹਿਬ ਨੇ ਦਿੱਤੀਆਂ, ਧਿਆਨ ਨਾਲ ਸੁਣੋ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਜੇ ਕੋਈ ਇੱਕ ਸ਼ੀਸ਼ੇ ਵਿੱਚ ਆਪਣਾ ਚਿਹਰਾ ਵੇਖੇ, ਬੰਦੇ ਨੂੰ ਇੱਕ ਚਿਹਰਾ ਨਜ਼ਰ ਆਉਂਦਾ ਹੈ। ਸ਼ੀਸ਼ੇ ਦੋ ਤਿੰਨ ਚਾਰ ਹੋਣ, ਚਿਹਰੇ ਕਈ ਬਣ ਜਾਂਦੇ ਨੇ। ਇੱਕ ਸ਼ੀਸ਼ੇ ਵਿੱਚ ਚਿਹਰਾ ਵੇਖਿਆ ਇੱਕ ਨਜ਼ਰ ਆਉਂਦਾ ਹੈ, ਸ਼ੀਸ਼ੇ ਦੋ ਤਿੰਨ ਚਾਰ ਹੋਣ, ਕਈ ਚਿਹਰੇ ਬਣ ਜਾਂਦੇ ਨੇ। ਜੇ ਇੱਕ ਬੇੜੀ ਵਿੱਚ ਕੋਈ ਬੰਦਾ ਪੈਰ ਰੱਖੇ ਤੇ ਉਹ ਨਦੀ ਆਦਿਕ ਪਾਰ ਕਰਕੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਜੇ ਬੰਦਾ ਦੋ ਬੇੜੀਆਂ ਵਿੱਚ ਪੈਰ ਰੱਖ ਲਵੇ, ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਡੁੱਬ ਜਾਏਗਾ ਪਰ ਪਾਰ ਨਹੀਂ ਹੋਵੇਗਾ। ਤੀਜਾ ਉਦਾਹਰਨ ਦਿੱਤਾ, ਕੋਈ ਬੰਦਾ ਗਾਰੇ ਵਿੱਚ ਧੱਸ ਜਾਏ, ਰੇਤ ਅੰਦਰ ਧੱਸ ਜਾਏ, ਗਾਰੇ ਅੰਦਰ, ਚਿੱਕੜ ਅੰਦਰ, ਜੇ ਉਹ ਬੰਦਾ ਇੱਕ ਪਾਸੇ ਬਾਂਹ ਪਕੜਾਵੇ ਬਾਹਰ ਨਿਕਲ ਸਕਦਾ ਹੈ, ਤੇ ਜੇ ਦੋਨੋਂ ਪਾਸੇ ਬਾਹਾਂ ਪਕੜਾ ਦੇ, ਸੱਜੇ ਵੀ ਆਖੇ ਮੇਰੀ ਬਾਂਹ ਖਿੱਚ, ਖੱਬੇ ਵੀ ਆਖੇ, ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਬਾਹਾਂ ਟੁੱਟ ਜਾਣਗੀਆਂ ਪਰ ਬਾਹਰ ਨਹੀਂ ਨਿਕਲ ਸਕੇਗਾ। ਚੌਥਾ ਬਚਨ ਹੈ, ਕਹਿਣ ਲੱਗੇ ਇੱਕ ਪਿੰਡ ਦੇ ਦੋ ਚੌਧਰੀ ਹੋਣ, ਉਹ ਪਿੰਡ ਦਾ ਭਲਾ ਘੱਟ ਕਰਦੇ ਨੇ, ਆਪਸੀ ਝਗੜਾ ਜ਼ਿਆਦੇ ਕਰਦੇ ਨੇ, ਉਹ ਪਿੰਡ ਦਾ ਭਲਾ ਨਹੀਂ ਬਹੁਤਾ ਕਰਦੇ। ਪੰਜਵਾਂ ਬਚਨ, ਇੱਕ ਇਸਤਰੀ ਦੇ ਦੋ ਪਤੀ ਹੋਣ, ਉਹ ਸੁਹਾਗਣ ਨਹੀਂ ਕਹਾ ਸਕਦੀ, ਲੋਕ ਉਹਨੂੰ ਬਹੁਤਾ ਚੰਗਾ ਨਹੀਂ ਮੰਨਦੇ। ਭਾਵ ਇੱਕ ਪਤਨੀ ਦਾ ਇੱਕੋ ਹੀ ਪਤੀ ਤੇ ਉਹਨੂੰ ਲੋਕ ਇੱਜ਼ਤ ਮਾਣ ਸਤਿਕਾਰ ਦਿੰਦੇ ਨੇ। ਛੇਵਾਂ ਬਚਨ ਆਖਿਆ, ਕੋਈ ਬੰਦਾ ਤੁਰਿਆ ਜਾ ਰਿਹਾ ਹੈ, ਅੱਗੇ ਦੋ ਰਾਹ ਬਣ ਗਏ ਤੇ ਬੰਦਾ ਦੁਚਿੱਤੀ ਵਿੱਚ ਪੈ ਗਿਆ ਵੀ ਸੱਜੇ ਰਾਹ ਜਾਵਾਂ ਖੱਬੇ ਰਾਹ ਜਾਵਾਂ, ਉਹ ਬੰਦਾ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ ਜਿਹੜਾ ਦੁਚਿੱਤੀ ਵਿੱਚ ਪੈ ਜਾਏ। ਛੇ ਉਦਾਹਰਨਾਂ ਦੇ ਕੇ ਭਾਈ ਗੁਰਦਾਸ ਸਾਹਿਬ ਨੇ ਇੱਕ ਬਚਨ ਆਖਿਆ, ਕਹਿਣ ਲੱਗੇ ਭਲਿਆ ਜੇ ਤੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਿੱਖ ਹੈ ਨਾ, ਗੁਰੂ ਨਾਨਕ ਦੇ ਦਰ ਦਾ, ਫਿਰ ਆਪਣੇ ਗੁਰੂ ਦਾ ਪੱਲਾ ਛੱਡ ਕੇ, ਇੱਕ ਪਰਮਾਤਮਾ ਦਾ ਪੱਲਾ ਛੱਡ ਕੇ ਜੇ ਤੂੰ ਸੱਜੇ ਖੱਬੇ ਕਿਸੇ ਪਾਸੇ ਭਟਕੇਗਾ, ਤੂੰ ਜਮਾਂ ਦੀ ਮਾਰ ਸਹੇਂਗਾ, ਤੇਰਾ ਜਿਉਣਾ ਧ੍ਰਿਗ ਹੈ, ਤੇਰਾ ਕਦੀ ਪਾਰ ਉਤਾਰਾ ਨਹੀਂ ਹੋਣਾ। ਭਾਈ ਗੁਰਦਾਸ ਸਾਹਿਬ ਦਾ ਇਹ ਬਚਨ ਹੈ। ਦੋਏ ਦਰਪਣ ਦੇਖੇ ਏਕ ਮੈਂ ਅਨੇਕ ਰੂਪ ਦੋਏ, ਨਾਭ ਪਾਪ ਧਰੇ ਪਹੁੰਚੈ ਨਾ ਪਾਰ ਹੈ।
ਦੋਏ ਦਿਸ਼ਾ ਗਹੇ ਗਹਾਏ ਸੇ ਹਾਥ ਪਾਉ ਟੂਟੈ, ਦੁਰਾਹੇ ਦੋ ਚਿਤ ਧੂਲ ਪਗ ਧਾਰ ਹੈ। ਫਿਰ ਭਾਈ ਗੁਰਦਾਸ ਸਾਹਿਬ ਨੇ ਬਚਨ ਆਖਿਆ, ਦੋਏ ਭੂਪ ਤਾਕੋ ਗਾਓ ਪਰਜਾ ਨਾ ਸੁਖੀ ਹੋਤ, ਦੋਏ ਪੁਰਖਨ ਕੀ ਕੁਲਾ ਬਧੂ ਨਾਰ ਹੈ। ਗੁਰ ਸਿੱਖ ਆਨ ਦੇਵ ਸੇਵ ਟੇਵ ਗਹਿ, ਸਹਿ ਜਮ ਡੰਡ ਤ੍ਰਿਗ ਜੀਵਨ ਸੰਸਾਰ ਹੈ। ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸਿੱਖ ਇੱਕ ਪਰਮਾਤਮਾ ਇੱਕ ਗੁਰੂ ਦਾ ਪੱਲਾ ਛੱਡ ਕੇ ਬਾਹਰ ਭਟਕਦਾ ਹੈ, ਸਤਿਗੁਰੂ ਕਹਿਣ ਲੱਗੇ ਉਹ ਜਮਾਂ ਦੀ ਮਾਰ ਸਹਿੰਦਾ ਹੈ। ਸਾਉਣ ਦੇ ਮਹੀਨੇ ਵਿੱਚ ਕੀ ਕਹਿ ਰਹੇ ਨੇ? ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ, ਇੱਕ ਨਾਮ ਨੂੰ ਆਸਰਾ ਬਣਾ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਕਹਿਣ ਲੱਗੇ ਆ ਜਿਹੜਾ ਦੁਨੀਆ ਦਾ ਰੰਗ ਹੈ ਨਾ, ਇਹ ਬਕਾਰਾਂ ਦਾ ਰੰਗ ਸਵਾਹ ਦੀ ਤਰ੍ਹਾਂ ਇਹ ਬਹੁਤਾ ਕੰਮ ਦਾ ਨਹੀਂ ਹੈ। ਭਾਵ ਆਪਣੀ ਬਿਰਤੀ ਤੂੰ ਦੁਨੀਆ ਦੀ ਮੋਹ ਮਮਤਾ ਵਿੱਚ ਨਾ ਲਾਈ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਤੂੰ ਗੁਰੂ ਦਾ ਪੱਲਾ ਪਕੜ ਕੇ ਅੰਮ੍ਰਿਤ ਨਾਮ ਦੀ ਬੂੰਦ ਪੀਆ ਕਰ। ਫਿਰ ਧਿਆਨ ਦਿਓ, ਤੁਸੀਂ ਧਿਆਨ ਨਾ ਇੱਧਰ ਉੱਧਰ ਲੈ ਕੇ ਜਾਓ, ਇਹ ਕੰਮ ਨਾ ਕਰੋ। ਮੈਨੂੰ ਖਿਮਾ ਕਰ ਦਿਓ, ਮੈਂ ਹੱਥ ਜੋੜ ਕੇ ਕਹਿਣ ਲੱਗਿਆ, ਸਾਡਾ ਕੰਮ ਪਤਾ ਕੀ ਹੈ? ਕੋਈ ਸੰਗਤ ਵਿੱਚ ਆ ਰਹੇ ਨੇ, ਪਿੱਛੋਂ ਅਸੀਂ ਅੱਖਾਂ ਨਾਲ ਉਹਨੂੰ ਲਈ ਆਉਣੇ ਆ, ਮੱਥਾ ਟਿਕਾਉਣੇ ਆ ਤੇ ਆਪਣੀਆਂ ਅੱਖਾਂ ਨਾਲ ਬਿਠਾ ਕੇ ਖਹਿੜਾ ਛੱਡਦੇ ਆ। ਨਹੀਂ ਭਲਿਓ, ਗੁਰੂ ਦਰਬਾਰ ਵਿੱਚ ਬੈਠੋ ਪਿਆਰ ਨਾਲ। ਜਿਹਨੇ ਹਰ ਅੰਮ੍ਰਿਤ ਬੂੰਦ ਨਾਮ ਦਾ ਰਸ ਪੀਤਾ, ਉਹ ਮਹਾਨ ਆਤਮਾ ਭਾਈ ਜੋਧ ਸਿੰਘ ਜੀ ਦੇ ਗ੍ਰਹਿ ਵਿਖੇ ਤਰਨ ਤਾਰਨ ਸਾਹਿਬ ਦੇ ਇਲਾਕੇ ਵਿੱਚ ਪੱਟੀ ਤਹਿਸੀਲ ਹੈ, ਪੂਲਾ ਪਿੰਡ ਹੈ।